ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਲਈ ਲੈ ਕੇ ਤੁਹਾਨੂੰ ਪਹੁੰਚੇ ਆ ਮਿੱਤਰੋ ਆਪਾਂ ਪਿੰਡ ਖਖਰਾਣੇ ਦੇ ਵਿੱਚ। ਖਖਰਾਣਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਖਖਰਾਣੇ ਪਿੰਡ ਦੇ ਵਿੱਚ ਲੁਹਾਰ ਭਰਾਵਾਂ ਦੇ ਕੋਲੇ ਆਪਾਂ ਮੌਜੂਦ ਆ ਮਿੱਤਰੋ। ਇਹਨਾਂ ਭਰਾਵਾਂ ਦੇ ਕੋਲੇ ਵੀ ਕੱਟੀਆਂ ਪੰਜ ਸੱਤ ਵਿਕਾਊ ਆ। ਜਿਹੜਾ ਤੁਹਾਨੂੰ ਜਾਨਵਰ ਜੱਚ ਜੂਗਾ, ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ, ਜਿਨ੍ਹਾਂ ਨੇ ਵੱਧ ਪੈਸੇ ਲਾਉਣੇ ਆ, ਜਿਨ੍ਹਾਂ ਨੇ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਲਾਉਣੇ ਆ, ਉਸ ਹਿਸਾਬ ਤੇ ਤੁਹਾਡੀ ਜਿਹੜੀ ਚੁਆਇਸ ਆ ਮਿੱਤਰੋ ਪੂਰੀ ਕਰ ਦੇਣਗੇ ਬਾਈ ਹੁਣੀ। ਆਪਣੀ ਪਹਿਲੀ ਵੀਡੀਓ ਆ ਭਰਾਵਾਂ ਦੇ ਕੋਲੋਂ, ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਹਾਂ ਠੀਕ ਹੈ ਜੀ।
ਅੱਛਾ, ਆਪਣੇ ਕੋਲੇ ਅੱਜ ਜਾਨਵਰ ਹੈਗੇ ਪੰਜ ਛੇ ਹਨਾ ਵੀਰੇ?
ਹਾਂਜੀ ਹਾਂਜੀ।
ਤੇ ਪਹਿਲੀ ਵੀਡੀਓ ਆਪਣੀ ਹਨਾ?
ਹਾਂਜੀ ਹਾਂਜੀ।
ਪਹਿਲਾਂ ਵੀ ਪਾਈ ਕਿਤੇ ਕਿ ਨਹੀਂ?
ਨਹੀਂ, ਪਹਿਲਾਂ ਨਹੀਂ ਕਿਤੇ ਵੀਡੀਓ ਪਾਈ, ਪਹਿਲੀ ਵੀਡੀਓ।
ਠੀਕ ਹੈ, ਠੀਕ ਠੀਕ ਹੈ ਵੀਰੇ।
ਕੱਟੀਆਂ ਬਹੁਤ ਵੇਚੀਆਂ, ਜਿਹੜੇ ਕਿ ਪੰਦਰਾਂ ਸੋਲਾਂ ਸਾਲ ਹੋ ਗਏ ਵੇਚਦਿਆਂ ਨੂੰ, ਵੀਡੀਓ ਪਹਿਲੀ ਬਣਾਉਣ ਲੱਗੇ ਆ।
ਠੀਕ ਆ, ਪਹਿਲਾਂ ਹੀ ਵੀਡੀਓ ਬਣਾਉਣ ਲੱਗੇ।
ਹਾਂਜੀ,
ਅੱਜ ਕਿੰਨੇ ਜਾਨਵਰ ਆ ਵੱਡੇ ਵੀਰੇ ਆਪਣੇ ਕੋਲੇ?
ਅੱਜ ਆਪਣੇ ਕੋਲੇ ਛੇ ਜਾਨਵਰ ਹੈ ਜੀ।
ਠੀਕ ਆ, ਆਪਣਾ ਨਾਮ ਕੀ ਪੁੱਛ ਕੇ ਆ ਜਾਵੇ ਬਾਈ?
ਸਲੀਮ ਨਾਂ ਜੀ ਆਪਣਾ।
ਸਲੀਮ ਹੈ?
ਸਲੀਮ।
ਘਰ ਕਿੱਥੇ ਗਿਆ ਗਿਆ ਸਲੀਮ ਬਾਈ ਆਪਣਾ?
ਘਰ ਆਪਣਾ ਹੈਗਾ ਸਰਕਾਰੀ ਹਸਪਤਾਲ ਨੇੜੇ ਪੈਂਦਾ ਤੇ ਉਧਰੋਂ
ਠੀਕ ਆ, ਆਹ ਹਸਪਤਾਲ ਦਿਖਾ ਦੀ ਦੀ ਨੇੜੇ ਜਾਵਾਂ ਨਾਲ ਹਨਾ ਬਾਈ?
ਸਰਕਾਰੀ ਹਸਪਤਾਲ ਦੇ ਨੇੜੇ ਘਰ ਪੈਂਦਾ, ਸਲੀਮ ਘਰ ਹੈ ਇੱਧਰ ਸ਼ਹਿਰ ਆਪਣੇ ਤਲਵੰਡੀ ਨੇੜੇ, ਜ਼ਿਲ੍ਹਾ ਮੋਗਾ।
ਠੀਕ ਆ ਵੀਰੇ। ਅੱਛਾ, ਅੱਜ ਆਪਣੇ ਕੋਲ ਪੰਜ ਛੇ ਕੱਟੀਆਂ, ਪਹਿਲੇ ਨੰਬਰ ਤੇ ਕੱਟੀ ਖੜੀ ਜਿਹੜੀ ਕਿੰਨੀ ਉਮਰ ਦੀ ਵੀਰੇ?
ਇਹ ਵੀਰੇ ਜੜ ਕੇ ਸਾਲ ਸਵਾ ਸਾਲ ਦੀ ਕੱਟੀ ਹੈਗੀ ਹੈ।
ਠੀਕ ਆ, ਥਣ ਵਿਖਾ ਦੀ ਦੀ ਪੈਂਦੇ ਬਾਈ। ਠੀਕ ਆ, ਇਹਦਾ ਰੇਟ ਵੀਰੇ?
ਹਾਂ ਦੇਖ, ਇਹਦਾ ਵੀਰੇ ਰੇਟ ਅਠਾਰਾਂ ਹਜ਼ਾਰ ਰੁਪਈਆ ਜੀ।
ਅਠਾਰਾਂ ਹਜ਼ਾਰ ਰੁਪਏ। ਮਾਨਤਾਨ ਵਿੱਚੋਂ ਕਰੀ ਜਾਏਗਾ ਨਾ?
ਹਾਂ ਹਾਂ, ਮਾਨਤਾਨ ਕਰਾਂਗੇ ਜੀ ਫੁੱਲ ਜੇ ਕੋਈ।
ਜੇ ਕੋਈ ਇਕੱਠੀਆਂ ਲੈਣ ਵਾਲਾ ਭਰਾ ਆ ਗਿਆ, ਇਕੱਠਾ ਮਾਨਤਾਨ ਕਰ ਦੇ।
ਹਾਂ ਹਾਂ ਜੀ, ਕਰਾਂਗੇ ਕਰਾਂਗੇ।
ਠੀਕ ਆ ਵੀਰੇ। ਇਹ ਉਮਰ ਕਿੰਨੀ ਦੀ ਦੱਸਿਆ ਸੀਗਾ?
ਇਹ ਸਵਾ ਕੁ ਸਾਲ ਦੀ ਹੈ ਵੀਰੇ।
ਸਵਾ ਕੁ ਸਾਲ ਦੇ ਵੀਰੇ। ਦੋ ਤਿੰਨ ਕੱਟੀਆਂ ਤੋੜ ਕੇ ਵਿਖਾ ਦੂੰਗਾ, ਦੋ ਤਿੰਨ ਐਂ ਵਿਖਾ ਦੂੰਗਾ, ਫਿਰ ਸੌਖਾ ਹੋ ਜਾਊਗਾ ਤੁਹਾਨੂੰ ਮਿੱਤਰੋ। ਦੋ ਨੰਬਰ ਵਾਲੀ ਕੱਟੀ ਜਿਹੜੀ ਬਾਈ?
ਇਹ ਵੀਰੇ ਡੇਢ ਕੁ ਸਾਲ ਦੀ ਕੱਟੀ ਹੈ।
ਤੋਰੀ ਵੀਰੇ, ਕੱਢੀ ਬਾਹਰ ਨੂੰ, ਖੋਲੀ ਭਰਾ ਇਹਨੂੰ ਮਾੜਾ ਜਿਹਾ।
ਕਰ ਦੇਣਾ।
ਇਹ ਡੇਢ ਸਾਲ ਦੀ ਹੈ। ਹੈਂ ਹੂੰ ਥਣ ਥੁਣ ਵੀਰੇ ਇਹਦੇ ਵੀ?
ਹਾਂਜੀ। ਹਾਂ, ਥਣ ਥੁਣ ਚਾਰੇ ਹੀ ਮਿਲੂਗੇ ਜੀ, ਕੋਈ ਫੋੜ ਫੂਡ ਕੋਈ ਨਹੀਂ ਮਿਲੂਗੀ ਜੀ, ਕੋਈ ਫੋੜ ਨਹੀਂ ਮਿਲਣੀ, ਪੰਜਵਾਂ ਥਣ ਨਹੀਂ ਮਿਲਣਾ।
ਕਿਵੇਂ? ਬਸ ਠੀਕ ਆ ਵੀਰੇ। ਕੱਟੀ ਅੰਗਾਂ ਉਂਗਾਂ ਦੀ ਬਹੁਤ ਚੰਗੀ ਹੈ ਹਨਾ ਬਾਈ?
ਹਾਂ, ਜੈਡ ਬਲੈਕ ਹੈ ਜੀ, ਸਾਰੀ ਜੈਡ ਬਲੈਕ
ਹੂੰ ਸਹੀ ਗੱਲ, ਦੋ ਰੁਪਈਏ ਵੱਧ ਲਾ ਲਓ ਯਾਰ, ਕੱਟੀ ਚੰਗੀ ਲੈ ਲਓ ਬਾਈ। ਝੋਲੀ ਵੇ ਕਿੱਡੀ ਕਮਾਲ ਆ ਹਨਾ।
ਹਾਂ,
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਅਠਾਈ ਹਜ਼ਾਰ ਦੀ ਆ, ਮਾਨਤਾਨ ਕਰ ਦਾਂਗੇ।
ਅਠਾਈ ਹਜ਼ਾਰ ਦੀ ਮਾਨਤਾਨ ਕਰ ਦਾਂਗੇ। ਠੀਕ ਹੈ ਵੀਰੇ।
ਹਾਂ,
ਤੇ ਜਿਹੜੀ ਵੀਰੇ ਤਿੰਨ ਨੰਬਰ ਤੇ ਕੱਟੀ ਆ ਬਾਈ?
ਤਿੰਨ ਨੰਬਰ ਤੇ ਵੀਰੇ ਉਹਦਾ ਵੀ ਅਠਾਰਾਂ ਹਜ਼ਾਰ ਰੁਪਏ ਮੁੱਲ ਕਰਦੇ ਆ, ਉਹ ਵੀ ਸਵਾ ਕੁ ਸਾਲ ਦੀ।
ਕੱਢ ਲਿਆ ਬਾਹਰ ਨੂੰ, ਕੱਢ ਲਿਆ ਵੀਰੇ। ਲੈ ਬਾਈ, ਇਹ ਕਿੰਨੇ ਚਿਰ ਦਾ ਬੱਚਾ ਵੀਰੇ?
ਇਹ ਸਵਾ ਕੁ ਸਾਲ ਦੀ ਹੈ ਵੀਰੇ।
ਸਵਾ ਕੁ, ਕੱਟੀ ਇਹ ਵੀ ਚੰਗੀ ਹੈ ਹਨਾ।
ਹਾਂ, ਕੱਟੀ ਚੰਗੀ ਹੈ।
ਇਹਦਾ ਮੁੱਲ ਕਿੰਨਾ ਦੱਸਿਆ ਸੀ?
ਇਹਦਾ ਵੀ ਅਠਾਰਾਂ ਹਜ਼ਾਰ ਰੁਪਏ।
ਅਠਾਰਾਂ ਹਜ਼ਾਰ ਰੁਪਏ। ਠੀਕ ਹੈ, ਲਿਆ ਵੀ ਬੰਨ ਦੇ ਵੀਰੇ। ਲੈ ਵੀ ਮਿੱਤਰੋ, ਸਿੰਗੀ ਨਿੱਕੀ ਨਿੱਕੀ ਆ ਬਾਈ, ਬਣ ਜਾਣਗੀਆਂ ਕੱਟੀਆਂ। ਦੋ ਦੋ ਚਾਰ ਚਾਰ ਬੋਰੀਆਂ ਫੀਡ ਦੀਆਂ ਪਾ ਦਿਓ ਤੇ ਝੋਟੀਆਂ ਟਿਕਾਣੇ ਤੇ ਆ ਜਾਣੀਆਂ ਬਾਈ, ਕਿਉਂਕਿ ਬਾਈ ਇਹ ਕੱਟੀਆਂ ਦਾ ਸਾਂਭਣੀਆਂ ਪੈਣੀਆਂ। ਕੱਟੀ ਲੈਣ ਲੱਗਿਆ ਚਾਰ ਬੋਰੀਆਂ ਦਾ ਆਈਡੀਆ ਲਾ ਲਿਆ ਕਰੋ ਵੀ ਇਹਨੇ ਖਾਣੀਆਂ ਭੁੰਨਣ ਲੱਗਿਆ। ਕੱਟੀ ਲੈਣ ਲੱਗਿਆ ਇੱਕ ਸਾਲ ਦੀ ਮਿਹਨਤ ਡੇਢ ਦੀ ਗਿਣ ਲਿਆ ਕਰੋ ਵੀ ਕਰਨੀ ਪੈਣੀ ਆ ਬਾਈ। ਆ ਜਾ ਕੇ ਬਾਈ ਦੂਜੀ ਵੱਡੀ ਝੋਟੀ ਵੀਰੇ।
ਹਾਂ, ਇਹ ਜਿਹੜੇ ਕਿ ਪੌਣੇ ਕੁ ਦੋ ਸਾਲ ਦੀ ਝੋਟੀ ਹੈਗੀ ਜੀ।
ਠੀਕ ਹੈ, ਲਿਆਈ ਬਾਹਰ ਨੂੰ ਕੱਢ ਕੇ ਵੀਰੇ ਇਹਨੂੰ।
ਕੱਟੀ ਚੰਗੀ ਹੈ ਵੀ ਹਨਾ ਬਾਈ?
ਹਾਂਜੀ ਹਾਂਜੀ।
ਹੂੰ, ਖੀਰੀ ਹੋਈ ਹੈ ਨਾ ਦੰਦਾਂ ਤੋਂ?
ਹਾਂ, ਦੰਦਾਂ ਤੋਂ ਖੀਰੀ ਹੈ ਜੀ।
ਬਸ ਠੀਕ ਆ ਵੀਰੇ, ਓਕੇ। ਹਾਂ, ਆ ਲੈ ਬਾਈ, ਇਹਦਾ ਮੁੱਲ ਵੀਰੇ?
ਇਹਦਾ ਮੁੱਲ ਤੀਹ ਹਜ਼ਾਰ ਰੁਪਏ, ਮਾਨਤਾਨ ਕਰ ਦਾਂਗੇ ਵਿੱਚ।
ਠੀਕ ਆ ਬਾਈ, ਕੱਟੀ ਚੰਗੀ ਬਣਦੇ ਵੀਰੇ, ਗੋਲ ਗੋਲ ਚੰਗੀ ਹੈ ਹਨਾ।
ਹਾਂਜੀ ਹਾਂਜੀ।
ਹੂੰ, ਬਣਦੇ ਵੱਡੇ ਬਾਈ। ਹੂੰ, ਨਹੀਂ ਠੀਕ ਹੈ, ਝੋਲੀ ਝਾਲੀ ਦੀ ਵੀ ਚੰਗੀ ਹੈ ਹਨਾ। ਅੱਛਾ, ਬੱਚਾ ਜਿਹੜਾ ਨੀਲੀ ਦਾ ਵਿੱਚ ਫਿਰਦਾ ਇੱਕ,
ਹਾਂ, ਇਹ ਵੀ ਵੀਰੇ ਵਿਕਾਊ ਆ।
ਠੀਕ, ਇਹਦੇ ਮਾਰਕਿੰਗ ਹੈਗੀ ਚਾਰਾਂ ਪੈਰਾਂ ਦੇ ਕਿ ਨਹੀਂ ਦੀਪ?
ਨਹੀਂ, ਇਹਦੇ ਮਗਰਲੇ ਪੈਰਾਂ ਤੇ ਆ, ਬਸ ਮੂੰਹ ਹੈ ਜੀ।
ਮਗਰਲੇ ਪੈਰਾਂ ਦੇ ਟੇਢਾ ਕੱਟ ਆ ਹਨਾ।
ਹਾਂਜੀ ਹਾਂਜੀ।
ਹੂੰ, ਲਿਆਈ ਬੱਚੇ ਨੂੰ ਬਾਹਰ ਨੂੰ ਮਾੜਾ ਜਿਹਾ। ਕੱਟੀ ਚੰਗੀ ਆ ਯਾਰ ਹਨਾ।
ਹਾਂ, ਕੱਟੀ ਚੰਗੀ ਹੈ।
ਕਿੰਨੇ ਕੁ ਮਹੀਨਿਆਂ ਦੀ ਇਹ?
ਇਹ ਹੋ ਗਈ ਜੀ ਛੇਆਂ ਕੁ ਸੱਤਾਂ ਮਹੀਨਿਆਂ ਦੀ।
ਹੂੰ, ਇਹਦਾ ਬਾਈ ਮੇਰੇ ਘਰ ਦੁੱਧ ਪਾਈ ਜਾ ਪਿਆ ਦੇ ਪਾਸੇ ਹਨਾ, ਦੋ ਮਹੀਨੇ ਦੁੱਧ ਦੁੱਧ ਪੈ ਗਿਆ, ਕੱਟੀ ਹੱਥ ਨਹੀਂ ਧਰਾਉਣਾ ਬਾਈ।
ਹਾਂਜੀ ਹਾਂਜੀ।
ਹੂੰ, ਕਿੰਨੇ ਦਾ ਦੇ ਦੇਂਗਾ ਇਹ ਬੱਚਾ ਵੀਰੇ?
ਇਹ ਬੱਚਾ ਦੇ ਦਾਂਗੇ ਸਤਾਰਾਂ ਹਜ਼ਾਰ ਦਾ ਜੀ।
ਮਾਨ ਤਾਨ ਵਿੱਚੋਂ ਕਿੰਨਾ?
ਹਾਂ, ਮਾਨਤਾਨ ਕਰ ਦਾਂਗੇ।
ਹਾਂ ਨਾ ਦੱਸ ਦਿੰਦੀ ਵੀ ਹਾਂ ਇੰਨੇ ਦਾ ਦੇਣਾ, ਇਹਦੇ ਬਾਰੇ ਪੁੱਛਣਾ, ਹੋਰ ਤੈਨੂੰ ਮੈਂ ਕਹਿੰਦਾ ਨਹੀਂ।
ਹਾਂ, ਨਾ ਦੇ ਦਾਂਗੇ ਪੰਦਰਾਂ ਹਜ਼ਾਰ ਦਾ।
ਠੀਕ ਹੈ ਬਾਈ, ਓਕੇ। ਲੈ ਵੀ ਕੱਟ ਵਿਖਾਈ ਕਿਹੜਾ ਦੀ ਅੱਖ ਉੱਖ ਦੀ। ਹਾਂ, ਆ ਲੈ ਬਾਈ, ਬੱਚਾ ਨਾ ਬਹੁਤ ਚੰਗਾ ਤਿਆਰ ਹੋਊਗਾ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਬਾਈ। ਅੱਛਾ ਵੀਰੇ, ਇੱਧਰਲੀ ਕੱਟੀ ਲਾਸਟ ਵਾਲੀ ਜਿਹੜੀ,
ਹਾਂ, ਲਾਸਟ ਵਾਲੀ ਇਹ ਵੀ ਜਾਣੀ ਕਿ ਅੱਠਾਂ ਨੌਂ ਮਹੀਨਿਆਂ ਦੀ ਕੱਟੀ ਹੈਗੀ ਆ।
ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਮਾਨ ਤਾਨ ਕਰ ਦਾਂਗੇ ਵਿੱਚੋਂ।
ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ ਬਈ। ਲੈ ਵੀ ਮਿੱਤਰੋ, ਕੱਟੀ ਇਹ ਵੀ ਚੰਗੀ ਹੈ ਬਾਈ।
ਹਾਂ, ਥਣ ਥੁਣ ਵਧੀਆ ਇਹਦੇ।
ਹੂੰ, ਅੱਛਾ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਨੰਬਰ ਆਪਣਾ ਜੀ ਇਕਿਆਸੀ ਨੌ ਸੱਠ ਤਰਵੰਜਾ ਦੋ ਸੌ ਬਹੱਤਰ।
ਹੂੰ, ਇੱਕ ਵਾਰੀ ਹੋਰ ਬੋਲ ਜੀ।
ਇਕਿਆਸੀ ਨੌ ਸੱਠ ਤਰਵੰਜਾ ਦੋ ਸੌ ਬਹੱਤਰ।
ਜੀ ਠੀਕ ਹੈ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਪਿੰਡ ਆ ਜਿਹੜਾ ਖਖਰਾਣਾ, ਜ਼ਿਲ੍ਹਾ ਹੈਗਾ ਵਾ ਬਾਈ ਮਿੱਤਰੋ ਬਾਈ ਨੂੰ ਲੱਗਦਾ ਮੋਗਾ, ਨੇੜੇ ਆ ਸ਼ਹਿਰ ਤਲਵੰਡੀ ਭਾਈ। ਜਿਹੜੀ ਕੱਟੀ ਲੈਣੀ ਆ ਤੁਹਾਡੇ ਪਸੰਦ ਆ ਜੀ, ਨੰਬਰ ਬਾਈ ਦਾ ਸਕਰੀਨ ਤੇ ਜਾਂਦਾ ਵਾ। ਚੱਲੀ ਗੱਲ ਦੱਸੀ ਹੋਈ ਆ ਵੀਡੀਓ 'ਚ ਮੈਂ ਕੱਲੀ ਕੱਲੀ।